ਸਤਿ ਸ਼੍ਰੀ ਅਕਾਲ ਬਈ, ਅੱਜ ਤੁਹਾਨੂੰ ਆਪਾਂ ਪੱਗ ਦਾ ਪਰਨਾ ਬੰਨ੍ਹਣਾ ਸਿਖਾਉਂਦੇ ਆ। ਉਹ ਤੋਂ ਪਹਿਲਾਂ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਆਲ ਤੇ ਸੈੱਟ ਕਰ ਲਿਓ ਬਈ। ਤੇ ਆਜੋ ਸ਼ੁਰੂ ਕਰਦੇ ਆ। ਪਹਿਲਾਂ ਇਹ ਸਿਉਣ ਫੜ ਕੇ ਅੰਦਰ ਨੂੰ ਫੋਲਡ ਕਰ ਲੈਣੀ, ਫਿਰ ਜੂੜਾ ਸਾਈਡ ਤੇ ਕਰਕੇ ਪਹਿਲਾ ਲੜ ਐਂ ਲਾਉਣਾ। ਫਿਰ ਪਹਿਲਾ ਲੜ ਲਾ ਕੇ ਫਿਰ ਦੂਜਾ ਲੜ ਨਾ ਐਂ ਦੋਵੇਂ ਕੰਨੀਆਂ ਇਕੱਠੀਆਂ ਕਰਕੇ ਹਲਕਾ ਜਿਹਾ ਫੋਲਡ ਕਰਕੇ ਲਾਉਣਾ ਏ। ਵੱਟ ਜੇ ਹਲਕੇ ਹਲਕੇ ਸੈੱਟ ਕਰ ਲਿਓ। ਹੁਣ ਤੀਜੇ ਲੜ 'ਚ ਐ ਪੂਰੇ ਵੱਟ ਵੁੱਟ ਪਾ ਕੇ ਐਦਾਂ ਲਾਉਣਾ। ਫਿਰ ਹੁਣ ਜਿਹੜਾ ਆਪਣਾ ਅਗਲਾ ਲੜ ਆ ਨਾ, ਉਹਦੇ ਪਹਿਲਾਂ ਆਪਾਂ ਐ ਵੱਟ ਜੇ ਸੈੱਟ ਕਰ ਲੈਣੇ ਇੱਕ ਥਾਂ ਤੇ ਇਕੱਠਾ ਕਰਕੇ, ਤੇ ਫਿਰ ਆਹ ਜਿਹੜਾ ਥੱਲੇ ਵਾਲਾ ਲੜ ਆ ਕੰਨੀ ਤੋਂ ਇਕੱਠਾ ਕਰਕੇ ਨਾ ਆਪਾਂ ਐ ਲਾਉਣਾ। ਫਿਰ ਵੱਟ ਦੇਖੋ, ਆਪਾਂ ਐ ਹਲਕੀ ਹਲਕੀ ਚੁੰਡੀ ਦੇ ਨਾਲ ਨਾ ਐ ਥੱਲੇ ਨੂੰ ਖਿੱਚ ਖਿੱਚ ਕੇ ਪਾਉਣੇ ਆ ਵੱਟ, ਆਹ ਦੇਖੋ। ਤੇ ਫੇਰ ਆਪਾਂ ਐ ਅੰਗੂਠੇ ਦੇ ਨਾਲ ਨਾ ਐ ਥੋੜ੍ਹਾ ਹਲਕਾ ਜਿਹਾ ਐ ਫੋਲਡ ਕਰਕੇ ਫੇਰ ਲਾਉਣਾ ਲੜ ਐ। ਦੇਖੋ, ਇਹ ਆਪਣਾ ਬਈ ਹਜੇ ਦੋ ਲੜ ਪਏ ਆ ਆਪਣੇ। ਉਹ ਦੇਖੋ, ਉਹ ਆ ਨਾ ਲੜ ਨਾ ਜਿਹੜਾ ਅਗਲਾ ਲੜ ਆ, ਉਹਨੂੰ ਆਪਾਂ ਐ ਉੱਤੋਂ ਦੀ ਕਰਕੇ ਲਾਉਣਾ। ਦੇਖੋ, ਐ ਵੱਟ ਵੁੱਟ ਪੂਰੇ ਸੈੱਟ ਕਰਕੇ ਐ ਸ਼ੇਪ ਸ਼ੂਪ ਬਣਾ ਕੇ ਦੇਖੋ। ਇਹ ਵੀ ਹਲਕਾ ਜਿਹਾ ਅੰਗੂਠੇ ਦੇ ਨਾਲ ਨਾ ਆਪਾਂ ਉਹ ਫੋਲਡ ਕਰਕੇ ਐ ਵੱਟ ਵੁੱਟ ਸੈੱਟ ਕਰਕੇ ਨਾ ਪੂਰੇ ਐ ਹੱਥ ਨਾਲ ਅੰਗੂਠਿਆਂ ਦੇ ਨਾਲ ਫੇਰ ਲੜ ਲਾਉਣਾ। ਆਹ ਦੇਖੋ। ਜੇ ਬਾਈ ਆਹ ਵਾਲਾ ਲੜ ਛੋਟਾ ਆ ਜਾਵੇ ਫੇਰ ਤਾਂ ਆਪਾਂ ਪਿੱਛੇ ਹੀ ਮਤਲਬ ਉਹ ਵਿੱਚ ਦੇ ਦੇਣਾ ਲੜ, ਆਹੀ ਲੜ ਦੇ ਵਿੱਚ। ਤੇ ਜੇ ਥੋੜ੍ਹਾ ਜਿਹਾ ਵੱਡਾ ਆਵੇ ਫਿਰ ਆਪਾਂ ਉਹਨੂੰ ਉੱਤੋਂ ਦੀ ਕੋਈ ਉਵੇਂ ਵੱਟ ਵੁੱਟ ਜੇ ਸੈੱਟ ਕਰਕੇ ਲਾ ਦੇਣਾ। ਜੇ ਬਾਈ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵਾਸਤੇ, ਕਿਉਂਕਿ ਆਪਾਂ ਟ੍ਰਿਕਾਂ ਤੇ ਪੱਗਾਂ ਦੇ ਰਿਲੇਟਡ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ।